ਉਹਨੂੰ ਅੰਗਰੇਜ਼ੀ 'ਚ ਕਹਿੰਦੇ ਆ United States of America, USA, ਠੀਕ ਹੈ। ਉਹਦਾ ਜਿਹੜਾ ਰਾਸ਼ਟਰਪਤੀ ਆ, ਉਹਦਾ ਨਾਂ ਹੈ ਡੋਨਲਡ ਟਰੰਪ। ਇਹ ਤੋਂ ਪਹਿਲਾਂ ਜਿਹੜੇ ਰਾਸ਼ਟਰਪਤੀ ਸੀ, ਕਲਿੰਟਨ ਹੋਇਆ ਜਾਂ ਓਬਾਮਾ ਹੋਇਆ, ਉਹਨਾਂ ਨੇ ਬਣਾਈ ਸੀ ਇੱਕ WTO, world trade organisation, ਸੰਸਾਰ ਵਪਾਰ ਸੰਸਥਾ ਬਣਾਈ ਸੀ ਨਾ। ਉਹ ਸੰਸਾਰ ਵਪਾਰ ਸੰਸਥਾ ਨੇ ਸਾਡੇ ਤੇ ਇਹ ਤਿੰਨ ਕਾਨੂੰਨ ਥੋਪੇ ਸੀ ਤੇ ਨਰਸਿਮਹਾ ਰਾਓ ਦੀ ਸਰਕਾਰ ਤੇ ਮੁੜ ਕੇ ਮਨਮੋਹਨ ਸਿੰਘ ਦੀ ਸਰਕਾਰ, ਪ੍ਰਣਬ ਮੁਖਰਜੀ ਦੀ ਸਰਕਾਰ, ਪੀ ਚਿਦੰਬਰਮ ਦੀ ਸਰਕਾਰ ਨੇ ਉਹ ਤਿੰਨੇ ਕਾਨੂੰਨ ਸਾਡੇ ਤੇ ਲਾਗੂ ਕਰਤੇ ਸੀ। ਤੇ ਫਿਰ ਆਪਾਂ ਉਹਦੇ ਖਿਲਾਫ ਕਿਵੇਂ ਲੜੇ ਸੀ? ਹਿੱਕ ਡਾਹ ਕੇ ਲੜੇ ਕਿ ਨਹੀਂ ਲੜੇ? ਹਿੱਕ ਡਾਹ ਕੇ ਲੜੇ ਹੋ, ਪਰਵਾਹ ਨਹੀਂ ਕੀਤੀ, ਕੁਰਬਾਨੀਆਂ ਦਿੱਤੀਆਂ ਤੇ ਉਹ ਕਾਨੂੰਨ ਹੈ ਜਿਹੜੇ ਉਹਨਾਂ ਨੂੰ ਪਿੱਛੇ ਮੋੜਿਆ ਤੇ ਮੋਦੀ ਨੂੰ ਥੁੱਕ ਕੇ ਚੱਟਣਾ ਪਿਆ ਸੀ। ਪਰ ਹੁਣ ਕੀ ਹੋਇਆ? ਹੁਣ WTO America ਨਾਂ ਦੇ ਉਸ ਵੱਡੇ ਸਰਮਾਏਦਾਰ ਮੁਲਕ ਨੇ, ਕਾਰਪੋਰੇਟ ਮੁਲਕ ਨੇ, ਜਿਹਨੇ ਕੌਮਾਂਤਰੀ ਮੁਦਰਾ ਫੰਡ ਤੇ ਸੰਸਾਰ ਬੈਂਕ ਤੋਂ ਬਾਅਦ ਇਹ ਤੀਜੀ ਸੰਸਥਾ ਖੜ੍ਹੀ ਕੀਤੀ ਸੀ ਕਿ ਤੁਹਾਡੇ ਵਰਗੇ ਮੁਲਕਾਂ ਦੇ ਨਾਲ ਵਪਾਰ ਕਿੰਨ੍ਹਾਂ ਸ਼ਰਤਾਂ ਤੇ ਕਰਨਾ ਹੈ, ਤੁਹਾਡੇ ਮੁਲਕਾਂ ਨੂੰ ਕਿਹੜੀਆਂ ਚੀਜ਼ਾਂ ਭੇਜਣੀਆਂ, ਕਿਹੜੀਆਂ ਚੀਜ਼ਾਂ ਜਿਹੜੀਆਂ ਉਹ ਤੁਹਾਡੇ ਮੁਲਕ ਤੋਂ ਸਾਡੇ ਮੁਲਕ 'ਚ ਆਉਣਗੀਆਂ। ਇਹਦੇ ਲਈ ਬਣਾਈ ਸੀ WTO। ਪਰ ਜਦੋਂ ਉਹਨੂੰ ਲੱਗਿਆ ਕਿ ਪੰਜਾਬੀ ਜੱਟਾਂ ਨੇ, ਪੰਜਾਬੀ ਕਿਸਾਨਾਂ ਮਜ਼ਦੂਰਾਂ ਨੇ ਇਹ ਕਾਨੂੰਨ ਮੰਨੇ ਨਹੀਂ, ਨਾਬਰ ਹੋ ਗਏ, ਬਾਗੀ ਹੋ ਗਏ, ਉਹਨਾਂ ਨੇ ਕਾਨੂੰਨ ਲਾਗੂ ਕਰਨ ਤੋਂ ਜਵਾਬ ਦੇਤਾ, ਤਾਂ ਫਿਰ ਹੁਣ ਉਸ ਡੋਨਲਡ ਟਰੰਪ ਨੇ ਜਿਹੜੀ ਨਵੀਂ ਨੀਤੀ ਲਿਆਂਦੀ ਹੈ, ਉਹ ਨੀਤੀ ਦਾ ਕੱਲ੍ਹ ਇੱਕ ਸਮਝੌਤਾ ਹੋ ਗਿਆ ਇੰਗਲੈਂਡ ਦੇ ਨਾਲ, ਯੂਕੇ ਦੇ ਨਾਲ। ਯੂਕੇ ਕਿਹਨੂੰ ਕਹਿੰਦੇ ਆ? ਵਲਾਇਤ ਨੂੰ, ਜਿਹਨੇ ਸਾਡੇ ਤੇ ਕਿੰਨੇ ਸਾਲ ਰਾਜ ਕੀਤਾ?
100 ਸਾਲ।
200 ਸਾਲ।
ਪੰਜਾਬ ਤੇ 100 ਸਾਲ।
ਸਾਨੂੰ ਲੁੱਟਿਆ ਵੀ ਤੇ ਸਾਨੂੰ ਕੁੱਟਿਆ ਵੀ। ਸਾਡੇ ਭਗਤ ਸਰਾਭੇ ਫਾਂਸੀਆਂ ਤੇ ਚਾੜ੍ਹੇ, ਚਾੜ੍ਹੇ ਕਿ ਨਹੀਂ? 17-17 ਸਾਲ ਦੇ, 22-22 ਸਾਲ ਦੇ। ਕਾਹਦੇ ਲਈ ਚਾੜ੍ਹੇ ਸੀ? ਕਿਉਂਕਿ ਉਹ ਇੰਗਲੈਂਡ ਇੱਥੇ ਵਪਾਰੀ ਬਣ ਕੇ ਆਇਆ ਸੀ। ਵਪਾਰੀ ਬਣ ਕੇ ਆਇਆ ਤੇ ਸਾਡਾ ਮਾਲਕ ਬਣ ਗਿਆ, ਕਿਉਂਕਿ ਸਾਡੇ ਰਾਜੇ ਸੀ, ਆਪਸ 'ਚ ਲੜਦੇ ਸੀ, ਸਾਡੀ ਫੁੱਟ ਦਾ ਫਾਇਦਾ ਉਠਾਇਆ, ਕਿਸੇ ਨੂੰ ਮਾਰਿਆ, ਕਿਸੇ ਨੂੰ ਲਲਚਾਇਆ, ਕਿਸੇ ਨੂੰ ਬਾਹਰ ਭੇਜਤਾ, ਉਹਨੇ ਸਾਡੇ ਮੁਲਕ ਤੇ ਰਾਜ ਕਰ ਲਿਆ। ਤੇ ਰਾਜ ਇੰਨਾ ਕੀਤਾ ਕਿ ਸਾਡੇ ਪੈਸੇ ਦੇ ਨਾਲ ਇੰਗਲੈਂਡ ਦੇ ਵਿੱਚ ਉਹਨੇ ਸੱਤ ਸ਼ਹਿਰ ਵਸਾਏ, ਸੱਤ ਸ਼ਹਿਰ, ਕਲੋਨੀਆਂ ਨਹੀਂ, ਗਲੀ ਮੁਹੱਲੇ ਨਹੀਂ, ਇੱਕ ਪੱਤੀ ਨਹੀਂ, ਇੱਕ ਠੂਲਾ ਨਹੀਂ, ਸੱਤ ਸ਼ਹਿਰ, ਬਰਮਿੰਘਮ ਵਰਗੇ ਸ਼ਹਿਰ ਤੁਹਾਡੀ ਕਮਾਈ ਦੇ ਨਾਲ ਇੰਗਲੈਂਡ ਦੇ ਉਸ ਰਾਜੇ ਨੇ, ਰਾਣੀ ਨੇ, ਐਲਿਜ਼ਾਬੇਥ ਨੇ ਆਪਣੇ ਮੁਲਕ 'ਚ ਵਸਾਏ ਸਾਨੂੰ ਲੁੱਟ ਕੇ।
ਹੁਣ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਹੈ ਡੋਨਲਡ ਟਰੰਪ, ਉਹ ਤੁਹਾਡੇ ਮੁਲਕ ਦੇ ਨਾਲ ਇੰਗਲੈਂਡ ਨੂੰ ਸਮਝੌਤਾ ਕਰ ਰਿਹਾ ਹੈ। ਸੁਣ ਲਿਓ, ਉਹ ਸਮਝੌਤਾ ਇਹ ਕਰ ਰਿਹਾ ਹੈ ਕਿ ਤੁਸੀਂ ਅਮਰੀਕਾ ਦੇ ਕੋਲੋਂ ਕੀ ਖਰੀਦੋਗੇ? ਮੱਕੀ। ਕੀ ਖਰੀਦੋਗੇ? ਸੋਇਆਬੀਨ। ਕੀ ਖਰੀਦੋਗੇ? ਡੇਅਰੀ ਪ੍ਰੋਡਕਟ। ਕੀ ਖਰੀਦੋਗੇ? ਪੋਲਟਰੀ ਪ੍ਰੋਡਕਟ। ਜਿਹੜੀ ਆਂਡੇ ਵੀ ਬਾਹਰੋਂ ਆਉਣਗੇ, ਸੁਣ ਲਓ ਮੇਰੀ ਗੱਲ, ਆਂਡੇ ਵੀ ਬਾਹਰੋਂ ਆਉਣਗੇ, ਦੁੱਧ ਵੀ ਬਾਹਰੋਂ ਆਊਗਾ, ਸੁੱਕਾ ਦੁੱਧ ਵੀ ਬਾਹਰੋਂ ਆਊ, ਟੌਫੀਆਂ ਵੀ ਬਾਹਰੋਂ ਆਉਣਗੀਆਂ, ਚਾਕਲੇਟ ਵੀ ਬਾਹਰੋਂ ਆਊ, ਦਹੀਂ ਵੀ ਬਾਹਰੋਂ ਆਊ, ਮੱਖਣ ਵੀ ਬਾਹਰੋਂ ਆਊ, ਲੱਸੀ ਵੀ ਬਾਹਰੋਂ ਆਈ, ਮੱਕੀ ਵੀ ਬਾਹਰੋਂ ਆਊ, ਮੱਕੀ ਤੇ ਬਣੀਆਂ ਹੋਈਆਂ ਖਿੱਲਾਂ ਵੀ ਬਾਹਰੋਂ ਆਉਣਗੀਆਂ ਲਿਫਾਫਿਆਂ 'ਚ ਬੰਦ ਕਰਕੇ, ਤੇ ਮੱਕੀ ਤੋਂ ਹੋਰ ਜਿਹੜੀਆਂ ਚੀਜ਼ਾਂ ਪੈਦਾ ਹੁੰਦੀਆਂ ਬਾਈ ਪ੍ਰੋਡਕਟ, ਉਹ ਵੀ ਬਾਹਰੋਂ ਆਉਣਗੇ, ਤੇ ਸੋਇਆਬੀਨ ਜਿਹੜੇ ਪਸ਼ੂ ਖਾਂਦੇ ਆ, ਖਾਸ ਤੌਰ ਤੇ ਸੂਰ ਖਾਂਦੇ ਆ, ਉਹ ਵੀ ਬਾਹਰੋਂ ਆਊ। ਇਹਦੇ ਪਿੱਛੇ ਕੀ ਕਾਰਨ ਹੈ? ਇਹਦੇ ਪਿੱਛੇ ਕਾਰਨ ਇਹ ਹੈ ਕਿ ਅਮਰੀਕਾ ਕਹਿੰਦਾ ਹੈ ਮੋਦੀ ਨੂੰ ਕਿ ਤੂੰ ਆਪਦੇ ਦਰਵਾਜ਼ੇ ਖੋਲ, ਇਹਨਾਂ ਚੀਜ਼ਾਂ ਤੇ ਟੈਕਸ ਖਤਮ ਕਰ ਤੇ ਇਹ ਚੀਜ਼ਾਂ ਮੈਂ ਇੱਥੇ ਭੇਜਾਂ। ਉਹਨਾਂ ਚੀਜ਼ਾਂ ਨੂੰ ਭੇਜਣ ਦੀ ਉਹ ਮੁਕਤ ਵਪਾਰ ਸਮਝੌਤੇ ਦੀ ਲੜੀ ਆ ਬਾਈਓ, ਕਿ ਅੱਜ ਭਗਵੰਤ ਮਾਨ ਬੀਜੇਪੀ ਦੇ ਪੈਰਾਂ 'ਚ ਪੈਰ ਧਰ ਕੇ ਇਹ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਇਆ ਕਿ ਕੱਲ ਨੂੰ ਤੁਹਾਨੂੰ ਮੱਕੀ ਨਹੀਂ ਪੈਦਾ ਕਰਨ ਦੇਣੀ, ਸੋਇਆਬੀਨ ਨਹੀਂ ਪੈਦਾ ਕਰਨ ਦੇਣਾ, ਤੁਹਾਨੂੰ ਜਿਹੜਾ ਡੈਰੀ ਹੈ ਜਿਹੜੀ ਉਹ ਤੁਹਾਡੀ ਖਤਮ ਕਰਨੀ ਹੈ, ਤੁਹਾਡੇ ਪੋਲਟਰੀ ਫਾਰਮ ਹੈ ਜਿਹੜੇ ਉਹ ਖਤਮ ਕਰਨੇ ਹੈ, ਵੇਰਕਾ ਦੀ ਡੇਅਰੀ ਹੈ ਜਿਹੜੀ ਇਹ ਕਿਸੇ ਵੱਡੇ ਕਾਰਪੋਰੇਟ ਨੂੰ ਭੇਜ ਦੇਣੀ ਹੈ, ਜਾਂ ਜਗਰਾਉਂ ਦੀ ਖੰਡ ਮਿਲ ਵਾਂਗੂ ਇਹਦਾ ਵੀ ਭੋਗ ਪਾ ਕੇ ਇਹਨੂੰ ਖੰਡਰ ਬਣਾ ਦੇਣਾ। ਮੇਰੀ ਗੱਲ ਸਮਝਦੇ ਹੋ ਨਾ? ਉਹ ਕਹਿੰਦੇ ਆ ਕਿ ਜੇ ਅਮਰੀਕਾ ਦੀ ਕਣਕ ਕੱਲ ਨੂੰ ਇੱਥੇ ਆਉਣੀ ਹੈ, ਅਮਰੀਕਾ ਦੇ ਚੌਲ ਇੱਥੇ ਆਉਣੇ ਆ, ਸਮਝ ਗਏ ਨਾ? ਤੇ ਫਿਰ ਜਦੋਂ ਚੀਜ਼ਾਂ ਬਾਹਰੋਂ ਆਉਣੀਆਂ, ਤੁਹਾਨੂੰ ਪਤਾ ਅਮਰੀਕਾ ਆਪਣੀ ਕਣਕ ਸਮੁੰਦਰ 'ਚ ਸੁੱਟਦਾ, ਕਿਸਾਨ ਉੱਥੇ 2% ਹੈ, ਪਰ ਖੇਤੀ ਹੁੰਦੀ ਹੈ ਨਵੀਂ ਤਕਨੀਕ ਨਾਲ। ਉਹਨਾਂ ਕੋਲ ਇੰਨੀ ਜ਼ਿਆਦਾ ਕਣਕ ਪੈਦਾ ਹੋ ਜਾਂਦੀ ਹੈ ਕਿ ਜੋ ਸਾਰੀ ਕਣਕ ਮੰਡੀ 'ਚ ਆ ਜੇ ਤਾਂ ਰੇਟ ਘਟ ਜਾਂਦਾ ਹੈ। ਜੇ ਮੰਨ ਲਓ ਆਲੂ ਇੰਨੇ ਪੈਦਾ ਹੋ ਗਏ ਕਿ ਮੰਡੀ 'ਚ ਰੁਪਈਏ ਕਿਲੋ ਨਾ ਵਿਕੇ ਤਾਂ ਤੁਸੀਂ ਕਿੱਥੇ ਸੁੱਟ ਕੇ ਆਉਣੇ ਹੋ? ਖਤਾਣਾ 'ਚ। ਟਮਾਟਰ ਕਿੱਥੇ ਸੁੱਟ ਕੇ ਆਉਣੇ ਹੋ? ਖਤਾਣਾ 'ਚ। ਜਦੋਂ ਰੇਟ ਨਹੀਂ ਮਿਲਦਾ ਤਾਂ ਰੇਟ, ਜਦੋਂ ਚੀਜ਼ ਦੀ ਸਪਲਾਈ ਪੈਦਾਵਾਰ ਵੱਧ ਜਾਂਦੀ ਹੈ ਤਾਂ ਉਹਦਾ ਰੇਟ ਘਟ ਜਾਂਦਾ ਹੈ। ਅਮਰੀਕਾ ਆਪਦੀ ਕਣਕ ਸਮੁੰਦਰ 'ਚ ਇਸ ਕਰਕੇ ਸੁੱਟਦਾ ਹੈ ਕਿ ਜੇ ਮੈਂ ਮੰਡੀ 'ਚ ਭੇਜੂੰਗਾ, ਦੁਨੀਆ ਦੀ ਮੰਡੀ 'ਚ ਭੇਜੂੰਗਾ, ਦੁਨੀਆ ਦੇ ਬਾਜ਼ਾਰਾਂ 'ਚ ਭੇਜੂੰਗਾ ਤਾਂ ਇਹਦਾ ਰੇਟ ਘਟ ਜਾਊਗਾ। ਇਸ ਕਰਕੇ ਉਹ ਹੁਣ ਕਹਿੰਦਾ ਹੈ ਕਿ ਤੁਸੀਂ ਖੇਤੀ 'ਚੋਂ ਬਾਹਰ ਨਿਕਲੋ, ਅਸੀਂ ਇੱਥੇ ਖੜਾ ਕਰਨਾ ਜੰਗਲ ਸੀਮੈਂਟ ਦਾ, ਇੱਥੇ ਬਣਾਉਣੀਆਂ ਕਲੋਨੀਆਂ, ਇੱਥੇ ਬਣਾਉਣੇ ਫਲੈਟ, ਇੱਥੇ ਬਣਾਉਣੇ ਕਮਰਸ਼ੀਅਲ ਦੁਕਾਨਾਂ, ਇੱਥੇ ਵੱਡੇ ਵੱਡੇ ਮਾਲ ਬਣਾਉਣੇ ਆ, ਵੱਡੇ ਵੱਡੇ ਜਿੰਮ ਬਣਾਉਣੇ ਆ, ਵੱਡੇ ਵੱਡੇ ਸਵਿਮਿੰਗ ਪੂਲ ਬਣਾਉਣੇ ਆ, ਤੇ ਤੁਸੀਂ ਤੇ ਤੁਹਾਡੇ ਪੁੱਤ ਉੱਥੇ ਆ ਜਾਓ, ਤੁਹਾਨੂੰ ਸਿਕਿਉਰਿਟੀ ਗਾਰਡ ਭਰਤੀ ਕਰ ਲਾਂਗੇ, ਤੁਹਾਨੂੰ ਸੇਵਾਦਾਰ ਰੱਖ ਲਾਂਗੇ, ਤੁਹਾਨੂੰ ਪਾਣੀ ਪਿਆਉਣ ਤੇ ਰੱਖ ਲਾਂਗੇ, ਤੁਹਾਨੂੰ ਸਾਫ਼ ਸਫਾਈ ਤੇ ਰੱਖ ਲਾਂਗੇ। ਤੁਸੀਂ ਬਾਹਰਲੇ ਮੁਲਕਾਂ 'ਚ ਕੱਲ੍ਹ ਹੀ ਜਾਂਦੇ ਹੋ, ਇੱਥੇ ਤੁਹਾਨੂੰ ਨੌਕਰੀਆਂ ਦੇ ਦਿਆਂਗੇ, ਪਰ ਨੌਕਰੀਆਂ ਦੇਵਾਂਗੇ 8000 ਦੀ, 9000 ਦੀ, 10,000। ਜ਼ਮੀਨਾਂ ਤੋਂ ਤੁਹਾਨੂੰ ਪਰੇ ਕਰਨ ਦਾ, ਜ਼ਮੀਨਾਂ ਤੁਹਾਡੀਆਂ ਖੋਹਣ ਦਾ ਮਕਸਦ, ਇਹਦੇ ਪਿੱਛੇ ਅਮਰੀਕਾ ਦੀਆਂ ਪਾਲਿਸੀਆਂ। ਭਗਵੰਤ ਮਾਨ ਦਾ ਵਿਚਾਰਾ ਵਿਚਾਰਾ ਹੈ। ਕੱਲ੍ਹ ਅਸੀਂ ਉਹਦੇ ਨਾਲ ਮੀਟਿੰਗ ਕਰਕੇ ਆਏ ਹਾਂ। ਤੁਸੀਂ ਪੁੱਛੋ ਕਾਹਦੀ? ਅਸੀਂ ਮੀਟਿੰਗ ਕਰਕੇ ਆਏ ਹਾਂ ਕਿ ਤੁਹਾਨੂੰ ਪਤਾ ਹੈ ਖਾੜੇ, ਬੱਗਾ ਕਲਾਂ, ਭੂੰਦੜੀ, ਮੁਸ਼ਕਾਬਾਦ, ਅਸੀਂ ਇੱਕ ਸੰਘਰਸ਼ ਲੜ ਰਹੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ। ਉੱਥੇ ਮੋਰਚੇ ਲੱਗੇ ਆ, ਜਿਵੇਂ ਤੁਹਾਡਾ ਮੋਰਚਾ ਲੱਗਿਆ। ਤੁਸੀਂ ਬੈਠੇ ਹੋ ਆਹ 20 ਤਰੀਕ ਦੇ, ਤੇ ਖਾੜੇ ਵਾਲੇ ਬੈਠੇ ਆ ਪਿਛਲੀ 30 ਅਪ੍ਰੈਲ ਦੇ, ਪਿਛਲੇ ਸਾਲ ਦੀ 30 ਅਪ੍ਰੈਲ ਦੇ। 30 ਅਪ੍ਰੈਲ ਗਾਹਾਂ ਲੰਘ ਗਈ। 26 ਅਪ੍ਰੈਲ ਨੂੰ ਐਤਕੀ ਉਹਨਾਂ ਤੇ 4000 ਪੁਲਸੀਆਂ ਨੇ ਆ ਕੇ, ਪੰਜਾਬ ਭਰ ਦੇ ਪੁਲਸੀਆਂ ਨੇ ਆ ਕੇ ਹਮਲਾ ਕੀਤਾ। ਤੁਸੀਂ ਖਬਰਾਂ ਪੜ੍ਹੀਆਂ ਹੋਣੀਆਂ। ਹਮਲਾ ਕੀਤਾ, ਸ਼ੈੱਡ ਵੀ ਢਾਤਾ, ਰਸੋਈ ਚੋਂ ਸਮਾਨ ਵੀ ਚੱਕ ਕੇ ਲੈ ਗਏ, ਦਰੀਆਂ ਵੀ ਚੱਕ ਕੇ ਲੈ ਗਏ, ਚਾਹ ਪੱਤੀ ਵੀ ਚੱਕ ਕੇ ਲੈ ਗਏ, ਗੁਰਦੁਆਰੇ 'ਚ ਜਾ ਕੇ ਗੁਰਦੁਆਰਾ ਸਾਹਿਬ ਦੀ ਬੇਹੁਰਮਤੀ ਕੀਤੀ, ਸਪੀਕਰ ਦੀ ਤਾਰ ਕੱਢ ਕੇ ਲੈ ਗਏ ਕਿ ਪਿੰਡ 'ਚ ਅਨਾਉਂਸਮੈਂਟ ਨਾ ਹੋ ਜੇ। ਉਹਦੇ ਬਾਰੇ ਹੁਣ ਕੱਲ੍ਹ ਅਸੀਂ ਭਗਵੰਤ ਮਾਨ ਨਾਲ ਮੀਟਿੰਗ ਕਰਕੇ ਆਏ ਹਾਂ ਕਿ ਇਹ ਬਾਇਓਗੈਸ ਫੈਕਟਰੀਆਂ ਨਹੀਂ ਹੈ, ਇਹ ਤਾਂ ਇੱਕ ਬੋਰਡ ਲਾਇਆ ਹੋਇਆ ਬਾਹਰ। ਇਹ ਜੇ ਫੈਕਟਰੀਆਂ ਲੱਗ ਗਈਆਂ ਤਾਂ ਕੈਂਸਰ ਪੈਦਾ ਕਰਨਗੀਆਂ, ਕਿਉਂਕਿ ਉਹਦੇ 'ਚ ਜਿਹੜੀ ਪਰਾਲੀ ਗਾਲ ਕੇ, 1 ਕਿਲੋ ਪਰਾਲੀ ਨੂੰ ਗਾਲਣ ਲਈ 9 ਲੀਟਰ ਪਾਣੀ ਚਾਹੀਦਾ ਤੇ ਲੱਖਾਂ ਲੀਟਰ ਪਾਣੀ। ਆਹ ਰਿਲਾਇੰਸ ਦੀ ਫੈਕਟਰੀ ਬੱਗਾ ਕਲਾਂ 10 ਖੂਹ ਬਣ ਗਏ, 38 ਕਿੱਲੇ 'ਚ ਹੈ। ਇਹਦਾ ਸਭ ਤੋਂ ਵੱਡਾ ਖੇਤਰਫਲ ਹੈ ਤੇ ਸਭ ਤੋਂ ਵੱਡੀ ਪੈਦਾਵਾਰ ਹੋਣੀ ਹੈ। ਉਹ ਜਿਹੜੀ ਪਰਾਲੀ ਗਾਲ ਕੇ, ਨੈਪੀਅਰ ਘਾਹ ਗਾਲ ਕੇ ਪਾਣੀ ਦੇ ਨਾਲ ਉਹਦੇ ਚੋਂ ਗੈਸ ਪੈਦਾ ਕਰਨਗੇ, ਉਹ ਗੈਸ ਹੈ ਜਿਹੜੀ ਉਹ ਗਾਂਹ ਵੇਚਣਗੇ, ਪਰ ਉਹਦਾ ਜਿਹੜਾ ਬਚਿਆ ਹੋਇਆ ਰਹਿੰਦ ਖੂੰਹਦ ਦਾ ਪਾਣੀ ਹੈ, ਵੇਸਟ ਪਾਣੀ ਹੈ, ਉਹ ਧਰਤੀ 'ਚ ਛੱਡਣਗੇ। ਜੋ ਧਰਤੀ 'ਚ ਛੱਡਣਗੇ ਤਾਂ ਤੁਹਾਡੇ ਚੋਂ ਕੋਈ ਸਾਥੀ ਇਹ ਸਮਝਦਾ ਹੈ ਕਿ ਜੇ ਪੰਜਾਬ ਦੇ ਮਾਲਵੇ ਦੇ ਅੰਦਰ, ਮਾਲਵੇ ਖੇਤਰ ਦੇ ਅੰਦਰ ਆਪਣੇ ਵੀ ਆ ਗਈ, ਹਰ ਤੀਜੇ ਘਰ 'ਚ ਕੈਂਸਰ ਦਾ ਮਰੀਜ਼ ਪਿਆ ਹੈ, ਤਾਂ ਉਹਦਾ ਕਾਰਨ ਕੀ ਹੈ ਪੁੱਛੋ ਤਾਂ ਤੁਹਾਨੂੰ ਪਤਾ ਹੈ। ਉਹਦਾ ਕਾਰਨ ਆ ਹਰਾ ਇਨਕਲਾਬ, ਉਹਦਾ ਕਾਰਨ ਆ ਰੇਹਾਂ ਸਪਰੇਆਂ, ਉਹਦਾ ਕਾਰਨ ਆ ਦਵਾਈਆਂ, ਉਹਦਾ ਕਾਰਨ ਆ ਖਾਦਾਂ। ਇਹ ਜਿਹੜਾ ਕੁਝ ਅਸੀਂ ਪਾਇਆ, ਉਹ ਸਾਡੇ ਅੰਦਰ ਗਿਆ ਤੇ ਉਹਨੇ ਸਾਨੂੰ ਕੈਂਸਰ ਦਾ ਮਰੀਜ਼ ਬਣਾਤਾ। ਕੈਂਸਰ ਦਾ ਇਲਾਜ ਹੈ ਨਹੀਂ। ਜੇ ਤਾਂ ਸੁਖਬੀਰ ਬਾਦਲ ਦੀ ਬੇਬੇ ਹੈ, ਉਹ ਤਾਂ ਇਲਾਜ ਕਰਾ ਲੂ ਨਿਊਯਾਰਕ ਜਾ ਕੇ, ਸਮਝ ਗਏ ਨਾ? ਨਵਜੋਤ ਸਿੱਧੂ ਆਪਦੀ ਘਰ ਵਾਲੀ ਦਾ ਇਲਾਜ ਕਰਾ ਲੂ ਕਰੋੜਾਂ ਲੱਖਾਂ ਰੁਪਈਆ ਖਰਚ ਕਰਕੇ, ਪਰ ਜੇ ਇੱਕ ਗਰੀਬ ਨੂੰ, ਇੱਕ ਕਿਸਾਨ ਦੀ ਘਰੇ ਜੇ ਕੈਂਸਰ ਨੇ ਦਸਤਕ ਦੇ ਦਿੱਤੀ, ਤਾਂ ਇਹਦਾ ਮਤਲਬ ਹੈ ਕਿ ਅਸੀਂ ਦਿਨ ਗਿਣਨੇ ਸ਼ੁਰੂ ਕਰ ਦਿੰਦੇ ਹਾਂ ਕਿ ਫਲਾਣੇ ਦਿਨ ਨੂੰ ਉਹਦੀ ਮੌਤ ਅਟਲ ਹੈ। ਇਹ ਕੈਂਸਰ ਫੈਕਟਰੀਆਂ। ਕੱਲ੍ਹ ਅਸੀਂ ਭਗਵੰਤ ਮਾਨ ਨੂੰ ਕਹਿ ਕੇ ਆਇਆ ਤੇ ਉਹ ਮੰਨਿਆ ਸਾਡੀ ਗੱਲ। ਉਹ ਕਹਿੰਦਾ ਜਿੰਨਾ ਪਾਣੀ ਇਹਨਾਂ ਨੇ ਵਰਤਣਾ ਇਹਨਾਂ ਫੈਕਟਰੀਆਂ ਦੇ ਅੰਦਰ, ਇਹ ਜਿਹੜੀ ਹੈ ਕੰਪਰੈਸਡ ਬਾਇਓਗੈਸ ਪੈਦਾ ਕਰਨ ਦੇ ਲਈ ਉਹ ਜਿੰਨਾ ਪਾਣੀ ਵਰਤਣਾ, ਉਹਦੇ ਨਾਲ ਤਾਂ ਸਾਡਾ ਇਹ ਪੰਜਾਬ ਹੋਰ ਪਾਣੀ ਥੱਲੇ ਚਲਾ ਜੂ, ਬੰਜਰ ਹੋ ਜੂ। ਤੇ ਤੁਹਾਨੂੰ ਪਤਾ ਹੈ, ਉਹ ਕਈ ਵਾਰੀ ਮਜ਼ਾਕ ਵੀ ਕਰਦਾ, ਕਹਿੰਦਾ ਇਦੂੰ ਤਾਂ ਅਸੀਂ ਪਾਣੀ ਵੇਚ ਲਾਂਗੇ ਇਹ ਫੈਕਟਰੀਆਂ ਲਾਉਣ ਨਾਲੋਂ। ਸਾਡੀ ਗੱਲ ਨੂੰ ਬਲ ਮਿਲਿਆ ਕਿ ਇਹ ਫੈਕਟਰੀਆਂ ਗਲਤ ਹੈ, ਇਹ ਬੇਹੀ ਤਕਨੀਕ ਹੈ, ਯੂਰਪ ਦੇ ਵਿੱਚ ਇਹ ਫੇਲ ਹੋ ਚੁੱਕੀ ਹੈ, ਉੱਥੇ ਬੰਦ ਹੋ ਚੁੱਕੀ ਹੈ, ਉੱਥੇ ਬਣੀ ਮਸ਼ੀਨਰੀ ਇੱਧਰ ਧੱਕਤੀ ਕਿ ਪੰਜਾਬ ਦੇ ਬੰਦੇ ਆ ਜਿਹੜੇ, ਪੰਜਾਬ ਦੇ ਲੋਕ ਆ ਜਿਹੜੇ, ਇਹ ਤਾਂ ਭੇਡਾਂ ਬੱਕਰੀਆਂ, ਇਹ 50 ਸਾਲ ਦੇ ਮਰ ਜਾਣ, 40 ਸਾਲ ਦੇ ਮਰ ਜਾਣ, ਕੋਈ ਪਰਵਾਹ ਨਹੀਂ, ਇਹਨਾਂ ਨੂੰ ਮਾਰ ਦਿਓ, ਇੱਥੇ ਲਾ ਦਿਓ ਬਾਇਓਗੈਸ ਫੈਕਟਰੀ। ਭਰਾਵੋ, ਅਸੀਂ ਉਹ ਲੜਾਈ ਲੜ ਰਹੇ ਹਾਂ, ਤੁਸੀਂ ਲੜਾਈ ਦਿੱਲੀ ਦੀ ਲੜੀ ਹੈ। ਤੁਹਾਨੂੰ ਮੈਂ ਦੱਸਣ ਇਹ ਆਇਆ ਸੀ ਕਿ ਇਹ ਨੀਤੀਆਂ ਜਿਹੜੀਆਂ, ਇਹ ਨੀਤੀਆਂ ਭਗਵੰਤ ਮਾਨ ਦੀ ਪੈਦਾਵਾਰ ਨਹੀਂ ਹੈ। ਇਹ ਨੀਤੀਆਂ ਅਮਰੀਕਾ ਤੋਂ ਚੱਲ ਕੇ ਆਉਂਦੀਆਂ ਵਾਇਆ ਅੰਬਾਨੀ ਤੇ ਅਡਾਨੀ। ਕਿਹਦੇ ਰਾਹੀਂ? ਅੰਬਾਨੀ ਤੇ ਅਡਾਨੀ। ਇਹ ਜਿਹੜੇ ਦੇਸ਼ੀ ਵਿਦੇਸ਼ੀ ਕਾਰਪੋਰੇਟ ਹੈ, ਇਹ ਨੀਤੀਆਂ ਬਣਾਉਂਦੇ ਆ ਤਾਂ ਕਿ ਇਹਨਾਂ ਨੀਤੀਆਂ ਦੇ ਰਾਹੀਂ ਵੱਧ ਤੋਂ ਵੱਧ ਮੁਨਾਫਾ, ਵੱਧ ਤੋਂ ਵੱਧ ਲੁੱਟ, ਵੱਧ ਤੋਂ ਵੱਧ ਤੁਹਾਡੀ ਛਿੱਲ ਹੈ ਜਿਹੜੀ ਉਹ ਲਾਹੀ ਜਾ ਸਕੇ। ਤੁਹਾਨੂੰ ਕਿਹਾ ਵੀ 1995 ਚ ਨਰਸਿਮਹਾ ਰਾਓ ਨੇ, ਪ੍ਰਣਬ ਮੁਖਰਜੀ ਨੇ, ਠੀਕ ਹੈ, ਨੇ ਇਹ ਨੀਤੀਆਂ ਲਿਆਂਦੀਆਂ। ਇਹ ਮੈਂ ਕਹਿਤਾ, ਸ਼ਾਬਾਸ਼। ਚਲੋ, ਮੈਂ ਜਿਹੜੀ ਗੱਲ ਕਰ ਰਿਹਾ ਸੀ ਉਹ ਇਹ ਸੀ ਕਿ ਮਨਮੋਹਨ ਸਿੰਘ ਵਰਲਡ ਬੈਂਕ ਦਾ ਡਾਇਰੈਕਟਰ ਸੀ।
ਉਹਨੂੰ ਕਿਉਂ ਲਿਆਂਦਾ ਇੱਥੇ? ਕਿਉਂਕਿ ਅਮਰੀਕਾ ਨੇ WTO ਰਾਹੀਂ ਉਹ ਨੀਤੀਆਂ ਲਾਗੂ ਕਰਾਉਣੀਆਂ ਸੀ, ਪਰ ਤੁਸੀਂ ਲੋਕਾਂ ਨੇ ਕੀਤਾ ਵਿਰੋਧ। ਅਸੀਂ ਨਿੱਜੀਕਰਨ ਦਾ ਵਿਰੋਧ ਕੀਤਾ। ਬੈਠਾ ਸਿਪਾਹੀ ਸਰਜੀਤ ਸਾਡਾ ਜੇਈ ਹੁੰਦਾ ਸੀ ਮੁੱਲਾਂਪੁਰ, ਅਸੀਂ ਇਕੱਠਿਆਂ ਨੇ ਕੰਮ ਕਰਿਆ। ਅਸੀਂ ਲੜਾਈ ਲੜਦੇ ਰਹੇ ਕਿ ਬਿਜਲੀ ਬੋਰਡ ਦਾ ਨਿੱਜੀਕਰਨ ਨਹੀਂ ਹੋਣਾ ਚਾਹੀਦਾ। ਕਿਉਂ ਬਾਈ? ਲੜਦੇ ਰਹੇ, ਪਰ ਬਿਜਲੀ ਬੋਰਡ ਦਾ ਨਿੱਜੀਕਰਨ ਹੋ ਗਿਆ, ਕਿਉਂਕਿ ਤੁਸੀਂ ਬਿਜਲੀ ਬੋਰਡ ਦੇ ਸਤਾਏ ਵੇ ਸੀ। ਕਿਸਾਨ ਜਥੇਬੰਦੀਆਂ ਨੇ ਸਾਥ ਦਿੱਤਾ, ਪਰ ਜਿੰਨਾ ਸਾਥ ਦੇਣਾ ਚਾਹੀਦਾ ਸੀ ਉਹ ਨਾ ਦੇਣ ਕਰਕੇ ਅੱਜ ਬਿਜਲੀ ਬੋਰਡ ਖਤਮ ਹੋ ਗਏ, ਨੌਕਰੀਆਂ ਖਤਮ ਹੋ ਗਈਆਂ, ਬਿਜਲੀ ਬੋਰਡ ਵਿਕ ਗਏ। ਇਹਦਾ ਕੀ ਮਤਲਬ ਹੈ? ਇਹਦਾ ਮਤਲਬ ਸਾਫ਼ ਹੈ ਕਿ ਬਿਜਲੀ ਬੋਰਡ ਜੇ ਖਤਮ ਹੋਏ ਤਾਂ ਇਹਦੇ ਪਿੱਛੇ ਨੀਤੀ ਕਿਹਦੀ ਸੀ? ਨੀਤੀ ਸੀ ਵੱਡੇ ਕਾਰਪੋਰੇਟਾਂ ਦੀ, ਅਮਰੀਕਾ ਦੀ, ਸੱਤ ਵੱਡੀਆਂ ਤਾਕਤਾਂ ਦੀ। ਉਹਨਾਂ ਦੇ ਨਾਂ ਜਾਣਦੇ ਹੋ ਤੁਸੀਂ? America, Japan, German, Italy, Canada, France. ਇਹ ਜਿਹੜੇ ਸੱਤ ਵੱਡੇ ਮੁਲਕ ਹੈ, ਜਰਮਨ, ਇਹ ਜਿਹੜੇ ਸੱਤ ਵੱਡੇ ਮੁਲਕ ਹੈ, ਇਹਨਾਂ ਦਾ ਇੱਕ ਗਰੁੱਪ ਬਣਿਆ ਹੋਇਆ ਵੀਰਿਓ। ਜਿਵੇਂ ਤੁਹਾਡੀ ਜਥੇਬੰਦੀ ਹੈ ਨਾ, ਇਹਨਾਂ ਦੀ ਜਥੇਬੰਦੀ ਹੈ ਨਾਟੋ, NATO, ਉਹਦਾ ਨਾਂ ਹੈ ਨਾਰਥ ਅਟਲਾਂਟਿਕ ਟ੍ਰੀਟੀ ਆਰਗੇਨਾਈਜੇਸ਼ਨ। ਇਹਨਾਂ ਦੀ ਸੰਧੀ ਹੈ ਕਿ ਜੇ ਇੱਕ ਤੇ ਹਮਲਾ ਹੁੰਦਾ ਤਾਂ ਦੂਜਾ ਉਹਦੀ ਸਪੋਰਟ ਜਾ ਕੇ ਦੂਜੇ ਨਾਲ ਲੜੂਗਾ। ਮੇਰੀ ਗੱਲ ਸਮਝ ਗਏ ਨਾ? ਉਹ ਰੂਸ ਯੂਕਰੇਨ ਦੀ ਲੜਾਈ ਚੱਲਦੀ ਹੈ, ਯੂਕਰੇਨ ਦੇ ਹੱਕ 'ਚ ਸਾਰਾ ਨਾਟੋ ਖੜਾ ਹੈ। ਇੱਕ ਪਾਸੇ ਰੂਸ ਹੈ, ਇੱਕ ਪਾਸੇ ਅਮਰੀਕਾ ਦੇ ਨਾਲ ਸਾਰੇ ਮੁਲਕ ਹੈ। ਇਹ ਜਿਹੜੇ ਮੁਲਕ ਹੈ, ਇਹ ਦੁਨੀਆ ਤੇ ਛੱਪਾ ਪਾਉਣਾ ਚਾਹੁੰਦੇ ਆ, ਦੁਨੀਆ ਤੇ ਕੰਟਰੋਲ ਕਰਨਾ ਚਾਹੁੰਦੇ ਆ। ਅੱਗੇ ਬਸਤੀਆਂ ਬਣਾਉਂਦੇ ਸੀ, ਸਿੱਧਾ ਰਾਜ ਕਰਦੇ ਸੀ। ਹੁਣ ਆਪਣੇ ਰੁਪਈਏ ਦੇ ਰਾਹੀਂ, ਆਪਣੇ ਪੈਸੇ ਦੇ ਰਾਹੀਂ, ਆਪਣੇ ਡਾਲਰ ਤੇ ਪੌਂਡ ਦੇ ਰਾਹੀਂ ਉਹ ਸਾਡੀ ਆਰਥਿਕਤਾ ਤੇ ਕਬਜ਼ਾ ਕਰਨਾ ਚਾਹੁੰਦੇ ਆ, ਜਿਹਦੇ ਸਿੱਟੇ ਵਜੋਂ ਸਤਿਕਾਰਯੋਗ ਵੀਰੋ ਇਹ ਲੈਂਡ ਪੂਲਿੰਗ ਨੀਤੀ ਆਈ ਹੈ। ਇਹ ਲੈਂਡ ਪੂਲਿੰਗ ਨੀਤੀ ਲਿਆਉਣ ਦਾ ਕਾਰਨ ਇਹ ਹੈ ਕਿ ਕਿਸਾਨੀ ਨੂੰ ਖੇਤਾਂ ਚੋਂ ਬਾਹਰ ਕੱਢਣਾ, ਕਿਸਾਨੀ ਨੂੰ ਪਿੰਡਾਂ ਚੋਂ ਬਾਹਰ ਕੱਢਣਾ। ਇਹਦੇ ਨਾਲ ਦੀ ਨਾਲ ਦੂਜਾ ਵੱਡਾ ਸਿੱਟਾ ਕੀ ਨਿਕਲਣਾ? ਇੱਧਰ ਜਾ ਕੇ ਮਾੜਾ ਜਿਹਾ, ਕੋਈ ਨਹੀਂ, ਵੱਡਾ ਸਿੱਟਾ ਜਿਹੜਾ ਸਭ ਤੋਂ ਵੱਡਾ ਫਿਕਰ ਸਾਡਾ ਹੋਣਾ ਚਾਹੀਦਾ। ਔਰ ਜਿੰਨੇ ਕਿਸਾਨ ਭਰਾ ਬੈਠੇ ਹੋ, ਜਿੰਨੇ ਵਾਹੀਕਾਰ ਭਰਾ ਬੈਠੇ ਹੋ, ਇੱਕ ਗੱਲ ਨੋਟ ਕਰ ਲਿਓ ਕਿ ਸਾਡੀਆਂ ਜ਼ਮੀਨਾਂ ਦਾ ਜਾਂ ਇਹ ਖੋਹ ਹੀ ਰਹੇ ਆ। ਉਹ ਜ਼ਮੀਨਾਂ ਖੋਹਣ ਦੇ ਨਾਲ ਅਸੀਂ ਵੀ ਘਸਿਆਰੇ ਬਣਾਂਗੇ, ਸਾਨੂੰ ਵੀ ਭਿਖਾਰੀ ਬਣਾਉਣਗੇ, ਪਰ ਸਾਡੇ ਨਾਲ ਜਿਹੜਾ ਵਿਹੜਿਆਂ 'ਚ ਬੈਠਾ ਦਲਿਤ ਮਜ਼ਦੂਰ ਹੈ, ਜਿਹੜਾ ਸਾਡੇ ਘਰੋਂ ਲੱਸੀ ਲਿਜਾ ਕੇ, ਸਾਡੇ ਘਰੋਂ ਆਟੇ ਦੀ ਮੁੱਠ ਲਿਜਾ ਕੇ, ਸਾਡੇ ਕੋਲ ਦਿਹਾੜੀ ਕਰਕੇ, ਸਾਡੇ ਕੋਲ ਮਜ਼ਦੂਰੀ ਕਰਕੇ ਸਾਡੇ ਖੇਤਾਂ ਦੇ ਵਿੱਚ ਉਹ ਰੋਟੀ ਖਾਂਦਾ ਹੈ, ਸਾਡੇ ਖੇਤ ਜਾਣਗੇ, ਅਸੀਂ ਵੀ ਭਿਖਾਰੀ ਬਣਾਂਗੇ ਔਰ ਸਾਡੇ ਤੋਂ ਵੱਧ ਭੁੱਖਮਰੀ ਦਾ ਸ਼ਿਕਾਰ ਉਹ ਸਾਡੇ ਮਜ਼ਦੂਰ ਭਰਾ ਹੋਣਗੇ।
ਇਹ ਜਿਹੜੇ ਕਿਸਾਨ ਮਜ਼ਦੂਰ ਦਾ ਏਕਤਾ ਦਾ ਨਾਅਰਾ ਆਪਾਂ ਲਾਇਆ ਸੀ, ਕਦੋਂ ਲਾਇਆ ਸੀ? ਦਿੱਲੀ ਕਿਸਾਨ ਸੰਘਰਸ਼ ਮੋਰਚਾ। ਉੱਥੇ 750 ਸ਼ਹੀਦੀਆਂ ਚੋਂ 177 ਹੈ ਜਿਹੜੇ ਉਹ ਮਜ਼ਦੂਰ ਹੈ, 177, ਸਮਝ ਗਏ? ਸੰਨ 74 ਚ, 1974 ਚ, ਉਦੋਂ ਮੇਰੀ ਉਮਰ ਸੀ 16 ਸਾਲ, ਸਮਝ ਗਏ ਨਾ? ਤੇ ਜਗਰਾਉਂ 'ਚ ਚੱਲੀ ਸੀ ਤੇਲ ਦੀ ਬਲੈਕ ਦੇ ਖਿਲਾਫ ਐਜੀਟੇਸ਼ਨ 1974 ਚ। ਤੁਹਾਡੇ ਤੋਂ ਸ਼ਾਇਦ ਉਦੋਂ ਕਾਫੀ ਇਸ ਧਰਤੀ ਤੇ ਨਾ ਹੋਣ। ਉਸ ਐਜੀਟੇਸ਼ਨ ਦੇ ਵਿੱਚ, ਕਿਸਾਨਾਂ ਦੀ ਐਜੀਟੇਸ਼ਨ ਸੀ, ਬੰਬੀਆਂ ਬੰਦ ਸੀ, ਇੰਜਣ ਬੰਦ ਸੀ, ਫਸਲਾਂ ਰੁਲਦੀਆਂ ਸੀ, ਫਸਲਾਂ ਮੱਚ ਰਹੀਆਂ ਸੀ। ਉਦੋਂ ਵਾਹੀਕਾਰਾ ਯੂਨੀਅਨ ਬਣਾ ਕੇ ਪੰਜਾਬ 'ਚ ਮੋਗੇ ਦੇ, ਲੁਧਿਆਣੇ ਜ਼ਿਲ੍ਹੇ ਦੇ ਹਜ਼ਾਰਾਂ ਲੋਕ ਮੁਜ਼ਾਹਰਾ ਕਰਨ ਆਏ ਸੀ। ਤਾਂ ਹਿੱਕ 'ਚ ਗੋਲੀ ਸਭ ਤੋਂ ਪਹਿਲਾਂ ਕਿਹਨੇ ਖਾਧੀ ਸੀ? ਪਿਆਰਾ ਸਿੰਘ ਗਾਲਬ, ਵਿਹੜੇ ਵਾਲਾ ਮਜ਼ਦੂਰ। ਮਸਲਾ ਕਿਸਾਨਾਂ ਦਾ ਸੀ, ਗੋਲੀ ਕਿਹਨੇ ਖਾਧੀ ਸੀ? ਮਜ਼ਦੂਰ ਨੇ। ਜੱਟ ਤੇ ਸੀਰੀ ਦੀ ਸਾਂਝ ਬਹੁਤ ਪੁਰਾਣੀ ਸਾਂਝ ਹੈ, ਇਹ ਜਮਾਤੀ ਸਾਂਝ ਹੈ, ਇਹ ਲੁੱਟੇ ਪੁੱਟੇ ਜਾਂਦੇ ਲੋਕਾਂ ਦੀ ਸਾਂਝ ਹੈ। ਇਸ ਕਰਕੇ ਤੁਹਾਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜੇ ਇਹ ਲੜਾਈ ਜਿੱਤਣੀ ਹੈ, ਤੁਹਾਡੇ ਮੋਰਚੇ ਬਣ ਗਏ, ਗੁੱਸਾ ਨਾ ਕਰਿਓ, ਜੇ ਤੁਸੀਂ ਪਿੰਡਾਂ 'ਚ ਜਾ ਕੇ ਵਿਹੜੇ ਵਾਲੇ ਮਜ਼ਦੂਰਾਂ ਨੂੰ ਇਸ ਨੀਤੀ ਦੇ ਜਿਹੜੇ ਮਾੜੇ ਪੱਖ ਹੈ ਉਹ ਨਾ ਦੱਸੇ, ਉਹਨਾਂ ਨੂੰ ਇਹ ਨਾ ਦੱਸਿਆ ਕਿ ਜ਼ਮੀਨਾਂ ਜਾ ਰਹੀਆਂ, ਅਸੀਂ ਤਾਂ ਮਰਾਂਗੇ ਹੀ ਮਰਾਂਗੇ, ਨਾਲ ਤੁਸੀਂ ਵੀ ਮਰੋਗੇ, ਤੇ ਉਹਨਾਂ ਨੂੰ ਹਿੱਕ ਨਾਲ ਲਾਓ, ਉਹਨਾਂ ਦਾ ਗੁੱਟ ਫੜ ਕੇ ਨਾਲ ਮੁਜ਼ਾਹਰਿਆਂ 'ਚ, ਧਰਨਿਆਂ 'ਚ ਲੈ ਕੇ ਆਓ। ਮੇਰੀ ਗੱਲ ਜੱਚਦੀ ਹੈ ਕਿ ਨਹੀਂ ਜੱਚਦੀ ਹੈ? ਜੇ ਜੱਚਦੀ ਤਾਂ ਹੱਥ ਖੜ੍ਹਾ ਕਰਿਓ। ਤਾਂ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਉਂਕਿ ਜਿਹੜੀ ਨਿੱਜੀਕਰਨ ਦੀ ਪਾਲਿਸੀ ਆਈ, ਜਿਹੜੀ ਉਦਾਰੀਕਰਨ ਦੀ ਪਾਲਿਸੀ ਆਈ, ਜਿਹੜੀ ਖੁੱਲ੍ਹੀ ਮੰਡੀ ਦੀ ਪਾਲਿਸੀ ਆਈ, ਉਸ ਪਾਲਿਸੀ ਨੇ ਸਾਡੇ ਮੁਲਕ ਦੇ ਉੱਤੇ ਅਮਰੀਕਾ ਦਾ ਕਬਜ਼ਾ ਕਰਾਤਾ। ਅਸੀਂ ਵਰਲਡ ਬੈਂਕ ਦੇ ਅਰਬਾਂ ਖਰਬਾਂ ਰੁਪਏ ਦੇ ਕਰਜ਼ਈ ਹਾਂ। ਇਸੇ ਕਰਕੇ ਅਮਰੀਕਾ ਦੀਆਂ ਸ਼ਰਤਾਂ ਮੰਨਣੀਆਂ ਪੈਂਦੀਆਂ, ਕਿਉਂਕਿ ਜਦੋਂ ਅਸੀਂ ਆੜ੍ਹਤੀ ਦੇ ਕਰਜ਼ਈ ਹੁੰਦੇ ਆ ਨਾ, ਤੇ ਕਈ ਵਾਰੀ ਕਰਜ਼ਾ ਲੈਣ ਗਏ ਸੰਗਦੇ ਜਾਂਦੇ ਆ। ਫੜਨੇ ਤਾਂ ਵਿਆਜੂ ਹੀ ਹੁੰਦੇ ਆ, ਲਾਉਣਾ ਤਾਂ ਅੰਗੂਠਾ ਜਾਂ ਦਸਤਖਤ ਹੀ ਕਰਨੇ ਹੁੰਦੇ ਆ। ਪਰ ਮੈਨੂੰ ਪਤਾ ਹੈ ਕਿ ਕਈ ਵਾਰੀ ਦੂਰੋਂ ਆਉਂਦੇ ਮਾੜੇ ਜੱਟ ਨੂੰ ਦੇਖ ਕੇ ਆੜ੍ਹਤੀਆ ਨਾਲ ਦੀ ਦੁਕਾਨ 'ਚ ਵੜ ਜਾਂਦਾ ਵੀ ਆਪੇ ਬਹਿ ਕੇ ਮੁੜ ਜੂ ਚਾਹ ਪੀ ਕੇ, ਵੀ ਇਹਨੇ ਪਹਿਲੇ ਨਹੀਂ ਮੋੜੇ, ਪਹਿਲਾਂ ਫਸਲ ਹੈ ਜਿਹੜੀ ਇਹਦੀ ਥੋੜ੍ਹੀ ਹੋਈ ਹੈ, ਇਹਦੇ ਸਿਰ ਤੇ ਕਰਜ਼ਾ ਖੜ੍ਹ ਗਿਆ, ਇਸ ਕਰਕੇ ਇਹਨੂੰ ਇੱਥੋਂ ਤੋਰੋ। ਜਦੋਂ ਅਸੀਂ ਕਰਜ਼ਈ ਆਂ ਤਾਂ ਅਗਲੇ ਦੀਆਂ ਸ਼ਰਤਾਂ ਮੰਨਾਂਗੇ। ਅੱਜ ਅਸੀਂ ਅਮਰੀਕਾ ਦੇ ਕਰਜ਼ਈ ਆਂ ਤੇ ਅਮਰੀਕਾ ਸਾਡੇ ਤੋਂ ਜਿਹੜੀਆਂ ਸ਼ਰਤਾਂ ਮਨਾਉਣ ਜਾ ਰਿਹਾ ਹੈ, ਉਹਨੇ WTO ਵੀ ਪਾਸੇ ਸੁੱਟਤਾ, ਉਹਦੀ ਪਰਵਾਹ ਨਹੀਂ ਕਰਦਾ, ਉਹਦੀ ਕੋਈ ਮੀਟਿੰਗ ਨਹੀਂ ਹੋਈ ਬਾਅਦ 'ਚ। ਪਹਿਲਾਂ 17 ਮੀਟਿੰਗਾਂ ਹੋ ਗਈਆਂ, ਨੀਤੀਆਂ ਪਾਸ ਹੋ ਗਈਆਂ, ਹੁਣ ਉਹ ਕਹਿੰਦਾ WTO ਨਹੀਂ, ਮੇਰੇ ਨਾਲ ਸਿੱਧੀ ਗੱਲ ਕਰੋ। ਉਹਨੇ ਨਾਅਰਾ ਦਿੱਤਾ ਜਦੋਂ ਵੋਟਾਂ ਜਿੱਤਣੀਆਂ ਸੀ, ਜਿਵੇਂ ਇਹਨੇ ਨਾਅਰਾ ਦਿੱਤਾ ਸੀ ਮੋਦੀ ਨੇ, ਕੀ ਨਾਅਰਾ ਸੀ?
400 ਕੇ ਪਾਰ, ਅਬ ਕੀ ਬਾਰ ਮੋਦੀ ਸਰਕਾਰ, ਨੌਜਵਾਨ ਨੇ ਦੱਸਤਾ। ਐਂ ਟਰੰਪ ਨੇ ਨਾਅਰਾ ਦਿੱਤਾ, "Make America Great Again, MAGA", ਕਿ ਮੈਂ ਅਮਰੀਕਾ ਨੂੰ ਮੁੜ ਕੇ ਮਹਾਨ ਬਣਾਉਣਾ ਹੈ, ਮੈਂ ਬਾਹਰਲੇ ਮੁਲਕਾਂ ਦੇ ਆਉਂਦੇ ਮਾਲ ਤੇ ਲਾਉਂਗਾ 100% ਟੈਕਸ, ਤੇ ਜਿਹੜਾ ਮੇਰਾ ਇੱਧਰੋਂ ਮਾਲ ਜਾਂਦਾ ਹੈ, ਉਹਦੇ ਤੇ ਉਹਨੇ ਕਿਹਾ ਕਿ ਮੈਂ ਤਾਂ ਘਟਾਊਂਗਾ ਜੇ ਤੁਸੀਂ ਮੇਰੇ ਮਾਲ ਤੇ ਟੈਕਸ ਘਟਾਓਗੇ। ਇੰਗਲੈਂਡ ਨਾਲ ਸਾਡਾ 100% ਦਾ ਟੈਕਸ ਚੱਲਦਾ ਸੀ। ਕੱਲ੍ਹ ਪਿਊਸ਼ ਗੋਇਲ ਤੇ ਮੋਦੀ ਸਟਾਰਮਰ ਨਾਲ ਸਮਝੌਤਾ ਕਰ ਆਏ ਕਿ ਤੇਰੇ ਆਉਂਦੇ ਇੱਥੇ ਮਾਲ ਤੇ ਮੈਂ ਹੁਣ 10% ਟੈਕਸ ਲਾਊਂਗਾ। ਕਿਤੇ ਸਾਡਾ ਖਜ਼ਾਨਾ ਭਰਦਾ ਸੀ, ਹੁਣ ਸਾਡਾ ਖਜ਼ਾਨਾ, ਸਮਝ ਗਏ ਨਾ? ਐਂ ਅਮਰੀਕਾ ਨਾਲ ਸਾਡਾ ਸਮਝੌਤਾ ਹੋਣ ਜਾ ਰਿਹਾ ਹੈ। ਉੱਥੋਂ ਆਹ ਚੀਜ਼ਾਂ ਆਉਣੀਆਂ, ਡੇਅਰੀ ਵੀ ਆਉਣੀ ਹੈ, ਪੋਲਟਰੀ ਵੀ ਆਉਣੀ ਹੈ, ਕਣਕ ਵੀ ਆਉਣੀ ਹੈ ਤੇ ਸੋਇਆਬੀਨ ਤੇ ਮੱਕੀ ਵੀ ਆਉਣੀ ਹੈ ਤੇ ਚੌਲ ਵੀ ਆਉਣੇ ਆ। ਮੇਰੀ ਗੱਲ ਸਮਝ ਗਏ? ਇਸ ਕਰਕੇ ਇਹ ਨੀਤੀਆਂ ਜਿਹੜੀਆਂ, ਇਹ ਵੱਡੇ ਉਹਨਾਂ